Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅੱਜ ਗੱਲਬਾਤ ਕਰਨੀ ਹੈ ਕਿ ਅਮਰੀਕਾ ਦੇ ਵਿੱਚ ਡੋਨਲਡ ਟਰੰਪ ਮਰਦਮਸ਼ੁਮਾਰੀ ਦੇ ਜਿਹੜੀ ਜਨਗਣਨਾ ਹੁੰਦੀ ਹੈ, ਸੈਂਸਸ ਹੁੰਦਾ, ਉਹਦੇ ਨਿਯਮ ਬਦਲਣ ਦੀ ਗੱਲ ਕਰ ਰਹੇ ਆ। ਦੂਜਾ, ਯੂ ਐਸ ਫੈਡਰਲ ਰਿਜ਼ਰਵ ਦੇ ਵਿੱਚ ਇੱਕ ਸੀਟ ਖਾਲੀ ਹੋਈ, ਉਹਨੂੰ ਭਰਨ ਦਾ ਮਾਮਲਾ ਹੈ, ਕੌਣ ਆ ਰਿਹਾ ਉੱਥੇ ਤੇ ਫੈਡਰਲ ਰਿਜ਼ਰਵ ਦੇ ਨਾਲ ਟਰੰਪ ਸਾਹਿਬ ਦਾ ਰੌਲਾ ਆਪਾਂ ਪਹਿਲਾਂ ਵੀ ਡਿਸਕਸ ਕਰ ਚੁੱਕੇ ਹਾਂ। ਅਮਰੀਕਾ ਦੇ ਵਿੱਚ ਦੋ ਮਿਲੀਅਨ ਦੇ ਕਰੀਬ ਲੋਕ ਇਸ ਵੇਲੇ ਬੇਰੁਜ਼ਗਾਰੀ ਭੱਤੇ ਤੇ ਆ ਤੇ ਵਰਜੀਨੀਆ ਦੀ ਅੱਠ ਬਿਲੀਅਨ ਡਾਲਰ ਦੀ ਵਾਈਨ ਇੰਡਸਟਰੀ ਇਸ ਵੇਲੇ ਖਤਰੇ 'ਚ ਆ। ਤੇ ਆਖਰ ਦੇ ਵਿੱਚ ਗੱਲਬਾਤ ਕਰਨੀ ਹੈ ਕਿ ਅਮਰੀਕਾ ਦੇ ਵਿੱਚ ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਆ, ਉਹਨਾਂ ਦੀ ਲੋੜ ਆ, ਕੀ ਮਾਮਲਾ ਆ, ਇਹਦੇ ਬਾਰੇ ਗੱਲਬਾਤ ਕਰਦੇ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਸੈਂਸਸ ਬਾਰੇ, ਡੋਨਲਡ ਟਰੰਪ ਨੇ ਇਹ ਕਿਹਾ ਕਿ ਉਹ ਨਵੀਂ ਸੈਂਸਸ ਚਾਹੁੰਦੇ ਆ ਅਮਰੀਕਾ ਦੇ ਵਿੱਚ, ਜਿਹੜੀ ਮਰਦਮਸ਼ੁਮਾਰੀ ਆ ਨਵੀਂ ਕੀਤੀ ਜਾਵੇ। ਔਰ ਇਹ ਮਰਦਮਸ਼ੁਮਾਰੀ ਪਹਿਲਾਂ ਵੀ ਹੁੰਦੀ ਹੈ ਦਸ ਸਾਲ ਬਾਅਦ, ਪਰ ਇਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਆ ਉਹ ਨਾ ਗਿਣੇ ਜਾਣ। ਉਹ ਇੱਕ ਬਹੁਤ ਵੱਡਾ ਫਰਕ ਆ, ਇਹ ਬਹੁਤ ਵੱਡੀ ਤਬਦੀਲੀ ਹੋਊਗੀ ਜੇ ਕਰ ਦਿੰਦੇ ਆ ਤਾਂ। ਅਮਰੀਕਾ ਦੇ ਸੰਵਿਧਾਨ ਦੇ ਵਿੱਚ ਜਿਹੜਾ ਸੈਂਸਸ ਆ, ਜਿਹੜੀ ਜਨ ਜਨਗਣਨਾ ਕੀਤੀ ਜਾਂਦੀ, ਜਿਹੜੀ ਮਰਦਮਸ਼ੁਮਾਰੀ ਕੀਤੀ ਜਾਂਦੀ ਆ, ਉਹਦੇ ਵਿੱਚ ਹਰ ਵਿਅਕਤੀ ਨੂੰ ਗਿਣਿਆ ਜਾਣਾ ਜ਼ਰੂਰੀ ਹੈ ਜਿਹੜਾ ਵੀ ਅਮਰੀਕਾ ਦੇ ਵਿੱਚ ਰਹਿ ਰਿਹਾ, ਉਹਦਾ ਸਟੇਟਸ ਕੋਈ ਵੀ ਹੋਵੇ, ਉਹ ਉਹ ਗ੍ਰੀਨ ਕਾਰਡ ਹੋਲਡਰ ਆ, ਉਹ ਸਿਟੀਜ਼ਨ ਆ, ਉਹ ਅਨਡਾਕੂਮੈਂਟਡ ਆ, ਇਲੀਗਲ ਆ, ਜੋ ਕੁਛ ਮਰਜ਼ੀ ਆ, ਉਹ ਉਹ ਗਿਣਿਆ ਜਾਣਾ ਜ਼ਰੂਰੀ ਆ, ਰਿਗਾਰਡਲੈਸ ਉਹਦਾ ਇਮੀਗ੍ਰੇਸ਼ਨ ਸਟੇਟਸ ਕੀ ਆ, ਹਰ ਦਸ ਸਾਲ ਬਾਅਦ, ਇਹ ਅਮਰੀਕਾ ਦਾ ਸੰਵਿਧਾਨ ਕਹਿੰਦਾ। ਹੁਣ ਇਹ ਨਹੀਂ ਪਤਾ ਕਿ ਜਿਹੜੀ ਇਹ ਸੈਂਸਸ ਕਰਨੀ ਚਾਹੁੰਦੇ ਆ, ਇਹ ਹੁਣੇ ਹੀ ਕਰਨੀ ਚਾਹੁੰਦੇ ਆ ਬਈ ਆ ਪੱਚੀ ਚ ਹੀ ਕਰਾਓ, ਜਾਂ ਸਿਰਫ ਰੂਲ ਬਦਲਣਾ ਚਾਹੁੰਦੇ ਆ ਤੀਹ ਵਾਲੇ 'ਚ, ਕਿਉਂਕਿ ਵੀਹ ਚ ਹੋਈ ਸੀ ਪਿੱਛੇ, ਹੁਣ ਤੀਹ ਚ ਹੋਣੀ, ਹਰ ਦਸ ਸਾਲ ਬਾਅਦ ਹੁੰਦੀ ਆ। ਇਹ ਹਜੇ ਤੱਕ ਕਲੀਅਰ ਨਹੀਂ ਹੋਇਆ ਵੀ ਇਹ ਵੀ ਹੋ ਸਕਦਾ ਉਹ ਕਹਿ ਦੇਣ ਕਿ ਪੱਚੀ ਚ ਹੀ ਕਰਾਓ ਤੇ ਜਾਂ ਛੱਬੀ ਚ ਕਰਾਓ, ਜਾਂ ਹੱਲੇ ਹੋ ਸਕਦਾ ਵੀ ਇਹ ਨਿਯਮ ਉਹ ਤੀਹ ਦੇ ਲਈ ਤਬਦੀਲ ਕਰਨਾ ਚਾਹੁੰਦੇ ਆ। ਸੈਂਸਸ ਦਾ ਰੌਲਾ ਕੀ ਆ, ਹੁਣ ਇਹਦਾ ਚੱਕਰ ਕੀ ਪਿਆ ਸਾਰੇ ਕੁਛ ਦਾ? ਆਪਾਂ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਆ ਕਿ ਜਿਹੜੇ ਕੰਗਰੈਸ਼ਨਲ ਮੈਪਸ ਨੇ ਰੀਡਰਾ ਕੀਤੇ ਜਾ ਰਹੇ ਆ, ਹਲਕਿਆਂ ਦੀ ਹੱਦਬੰਦੀ ਕੀਤੀ ਜਾ ਰਹੀ ਹੈ ਅਮਰੀਕਾ ਦੇ ਵਿੱਚ, ਉਹ ਹਾਊਸ ਆਫ ਰਿਪਰੈਜ਼ੈਂਟੇਟਿਵ ਦੀਆਂ ਸੀਟਸ ਦੇ ਲਈ। ਹਰ ਸੀਟ ਜਿਹੜੀ ਹੈਗੀ ਆ ਉਹ ਫਿਰ ਇਹ ਕਹਿੰਦੀ ਆ ਕਿ ਜਿਹੜੀ ਸੀਟਾਂ ਕਿੰਨੀਆਂ ਹੋਣੀਆਂ ਉਸ ਹਲਕੇ 'ਚ, ਤੇ ਇੱਕ ਤੇ ਉਹਦਾ ਇਹ ਆ ਵੀ ਕਿਹੜੀ ਪਾਰਟੀ, ਮੰਨ ਲਓ ਆਪਾਂ ਟੈਕਸਸ ਦਾ ਪਿੱਛੇ ਲਗਾਤਾਰ ਗੱਲਬਾਤ ਕੀਤੀ ਆ ਵੀ ਉਹ ਗ੍ਰੈਗ ਐਬਟ ਉੱਥੇ ਕਰਾ ਰਹੇ ਆ ਤੇ ਜਿਹੜੇ ਡੈਮੋਕ੍ਰੈਟਸ ਆ ਉਹ ਛੱਡ ਕੇ ਚਲੇ ਗਏ ਸਟੇਟ, ਵੀ ਅਸੀਂ ਪਾਰਟਿਸਿਪੇਟ ਹੀ ਨਹੀਂ ਕਰਨਾ ਇਹਦੇ 'ਚ, ਵੀ ਕਿਉਂਕਿ ਸਾਨੂੰ ਪੰਜ ਸੀਟਾਂ ਦਾ ਨੁਕਸਾਨ ਹੋਊਗਾ ਜਿਹੜੀ ਹਲਕਿਆਂ ਦੀ ਹੱਦਬੰਦੀ ਤੁਸੀਂ ਕਰਨਾ ਚਾਹੁੰਦੇ ਆ। ਦੂਜਾ, ਹਲਕੇ ਜਦੋਂ ਬਣਦੇ ਆ ਉਦੋਂ ਇਹ ਡਿਸਾਈਡ ਹੁੰਦਾ ਕਿ ਕਿੰਨੇ ਬਿਲੀਅਨ ਡਾਲਰ ਫੈਡਰਲ ਫੰਡਿੰਗ ਇਹਨਾਂ ਨੂੰ ਆਉਣੀ ਹੈ, ਜਿੰਨੇ ਵੱਧ ਹਲਕੇ ਆ ਉਨੀ ਵੱਧ ਆਉਣੀ ਹੈ। ਹੁਣ ਜਿੱਥੇ ਜਿੱਥੇ ਰਿਪਬਲਿਕਨ ਦਾ ਜ਼ੋਰ ਆ, ਜ਼ੋਰ ਆ ਮਤਲਬ ਜਿੱਥੇ ਜਿੱਥੇ ਉਹਨਾਂ ਦੀ ਸਰਕਾਰ ਆ ਜਿਹੜੀਆਂ ਸਟੇਟਾਂ ਦੇ ਵਿੱਚ, ਇਹ ਚਾਹੁੰਦੇ ਆ ਕਿ ਉਹ ਹੱਦਬੰਦੀ ਆਪਣੇ ਹਿਸਾਬ ਨਾਲ ਕਰ ਲਈ ਜਾਵੇ।
ਇਹਨਾਂ ਨੂੰ ਦੇਖ ਕੇ ਹੁਣ ਡੈਮੋਕ੍ਰੈਟ ਜਿਵੇਂ ਕੈਲੀਫੋਰਨੀਆ, ਨਿਊਯਾਰਕ ਆ, ਇਹ ਵੀ ਕਹਿਣ ਲੱਗ ਪਿਆ ਕਿ ਅਸੀਂ ਵੀ ਹੱਦਬੰਦੀ ਉਸੇ ਤਰੀਕੇ ਦੇ ਨਾਲ ਕਰ ਲਾਂਗੇ, ਫਿਰ ਜੇ ਤੁਸੀਂ ਕਰਨੀ ਆ ਤਾਂ ਅਸੀਂ ਵੀ ਕਰਾਂਗੇ। ਇਹ ਆਮ ਤੌਰ ਤੇ ਜਿਹੜੀ ਮੈਪਸ ਰੀਡਰਾ ਹੁੰਦੇ ਆ ਜਾਂ ਹੱਦਬੰਦੀ ਹਲਕਿਆਂ ਦੀ ਬਦਲੀ ਜਾਂਦੀ ਆ, ਇਹ ਜਦੋਂ ਸੈਂਸਸ ਹੁੰਦਾ ਉਸ ਤੋਂ ਬਾਅਦ ਹੁੰਦੀ ਹੈ। ਦਸ ਸਾਲ ਬਾਅਦ ਸੈਂਸਸ ਹੋਣਾ, ਇੱਕ ਦਹਾਕੇ ਬਾਅਦ, ਡੈਕੇਡਸ ਬਾਅਦ, ਉਹਦੇ ਤੋਂ ਬਾਅਦ ਫਿਰ ਉਹ ਰੀਡਰਾ ਕਰ ਲਏ ਜਾਂਦੇ ਆ। ਪਰ ਇਹ ਇਹਨਾਂ ਨੇ ਰਿਪਬਲਿਕਨਸ ਨੇ ਵਿੱਚ ਵਿਚਾਲੇ ਕਰਨੇ ਸ਼ੁਰੂ ਕਰ ਦਿੱਤੇ। ਜਿਹੜੀ ਸੈਂਸਸ ਆ ਉਹ ਪੱਚੀ ਚ ਤੀਹ ਚ ਹੋਣੀ ਆ, ਇਹਨਾਂ ਨੇ ਪੱਚੀ ਚ ਹੀ ਰੀਡਰਾ ਕਰਨੇ ਸ਼ੁਰੂ ਕਰ ਦਿੱਤੇ। ਹੁਣ ਹੋ ਸਕਦਾ ਇਹ ਕਹਿ ਦੇਣ ਕਿ ਜੇ ਸੈਂਸਸ ਜ਼ਰੂਰੀ ਹੈ ਇਹਦੇ ਲਈ, ਚਲੋ ਸੈਂਸਸ ਵੀ ਹੁਣੀ ਕਰਾ ਲੈਂਦੇ ਹਾਂ, ਹਾਲਾਂਕਿ ਕੋਈ ਏਡੀ ਸੌਖੀ ਗੱਲ ਨਹੀਂ ਹੈ, ਪਰ ਰੌਲਾ ਰੱਪਾ ਇਹ ਪੈ ਰਿਹਾ। ਮੁੱਖ ਮੁੱਦਾ ਜਿਹੜਾ ਇਸ ਵੇਲੇ ਚਰਚਾ ਦੇ ਵਿੱਚ ਹੈ, ਸੈਂਸਸ ਦੇ ਵਿੱਚ ਆ, ਉਹ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਐਕਸਕਲੂਡ ਕਰਨ ਦਾ, ਵੀ ਇਹਨਾਂ ਨੂੰ ਬਾਹਰ ਕੱਢੋ। ਉਹਦੇ ਨਾਲ ਹੁਣ ਹਰ ਸਟੇਟ ਦੇ ਵਿੱਚ ਬਹੁਤ ਵੱਡੀ ਇਮੀਗ੍ਰੈਂਟ ਪਾਪੂਲੇਸ਼ਨ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਆ ਉਹ ਜਾਂਦੀ ਲੱਗ ਸਕਦੀ ਹੈ, ਇਨਕਲੂਡਿੰਗ ਕੁਝ ਬਲੂ ਸਟੇਟਸ ਤੇ ਬਹੁਤ ਵੱਡੀਆਂ ਜਿਹੜੀਆਂ ਟੈਕਸਸ, ਫਲੋਰੀਡਾ ਵਰਗੀਆਂ ਰੈੱਡ ਸਟੇਟਸ। ਸੋ ਟਰੰਪ ਇਹ ਕਹਿੰਦੇ ਆ ਜਾਂ ਉਹ ਚਾਹੁੰਦੇ ਆ ਕਿ ਜਿਹੜੀ ਰਿਪਬਲਿਕਨ ਬੇਸਿਕਲੀ ਪੋਲੀਟੀਕਲ ਪਾਵਰ ਆ, ਸਪੈਸ਼ਲੀ ਜਿਹੜੀ ਆ ਰੀਡਿਸਟ੍ਰਿਕਟਿੰਗ ਦੀ ਲੜਾਈ ਚੱਲ ਰਹੀ ਆ, ਉਹਦੇ 'ਚ ਇਹਨਾਂ ਨੂੰ ਮਜ਼ਬੂਤ ਕੀਤਾ ਜਾਵੇ। ਉਹਨਾਂ ਨੇ ਇਹ ਪਹਿਲੀ ਵਾਰੀ ਨਹੀਂ ਇਹਨਾਂ ਨੇ ਕਿਹਾ ਕਿ ਸੈਂਸਸ, ਵੀਹ ਸੌ ਵੀਹ 'ਚ ਵੀ ਇਦਾਂ ਹੀ ਕਿਹਾ ਸੀ ਵੀ ਇਦਾਂ ਕਰੋ। ਲਗਭਗ ਜਿਹੜਾ ਸਿਟੀਜ਼ਨਸ਼ਿਪ ਦੇ ਕੁਐਸਚਨ ਨੂੰ ਉਹਦੇ ਜਨਸੰਖ ਜਿਹੜੀ ਜਨਗਣਨਾ ਆ ਉਹਦੇ ਵਿੱਚ ਪਾਉਣ ਦਾ ਸਵਾਲ ਸੀਗਾ, ਸੁਪਰੀਮ ਕੋਰਟ ਨੇ ਵੀ ਇਹਦੇ ਵਿੱਚ ਰੋਕ ਦਿੱਤਾ ਸੀ। ਹੁਣ ਜਿਹੜੇ ਲੀਗਲ ਐਕਸਪਰਟ ਆ ਉਹ ਕਹਿੰਦੇ ਆ ਕਿ ਇਹਦਾ ਬਹੁਤ ਵੱਡਾ ਜਿਹੜਾ ਕੋਰਟ 'ਚ ਚੈਲੰਜ ਹੋ ਜਾਣਾ ਜੇ ਕਹਿ ਵੀ ਦਿੱਤੇ ਸੰਵਿਧਾਨ ਦੇ ਉੱਤੇ ਵੀ ਜਨਸੰਖਿਆ ਤਾਂ ਮਤਲਬ ਹੋਲ ਨੰਬਰ ਆਫ ਪਰਸਨਸ ਆ, ਪੂਰੇ ਕਿੰਨੇ ਆ, ਇਹ ਨਹੀਂ ਕਿ ਕੱਚੇ ਕਿੰਨੇ ਆ ਪੱਕੇ ਕਿੰਨੇ ਆ, ਉਹ ਬਾਅਦ ਚ ਕੀਤੇ ਜਾ ਸਕਦੇ, ਪਰ ਪਹਿਲਾਂ ਗਿਣੇ ਤਾਂ ਜਾਣ। ਸੋ ਸੈਂਸਸ ਪ੍ਰੋਸੈਸ ਨੂੰ ਇਦਾਂ ਰਾਸ਼ਟਰਪਤੀ ਬਦਲ ਨਹੀਂ ਸਕਦੇ, ਪਰ ਇਹਨੂੰ ਕਾਂਗਰਸ ਜਾਣਾ ਪਊਗਾ, ਕਾਂਗਰਸ ਇਨਵੋਲਵ ਹੋਊਗੀ ਉੱਥੇ ਜਾ ਕੇ। ਫਿਰ ਜਿਹੜੇ ਹੈਗੇ ਆ ਉੱਨੀ ਸੌ ਪੰਜਾਹ ਚ ਲਿਖੇ ਗਏ ਸੀਗੇ, ਜਿਹੜੇ ਲਿਖੇ ਗਏ ਆ ਉਹ ਉਹ ਨਹੀਂ ਬਦਲ ਸਕਦੇ ਜਾਂ ਉਹ ਚਾਹੁੰਦੇ ਆ ਜਿਹੜਾ, ਔਰ ਰਾਈਟ ਵੇ ਵੀ ਨਵੀਂ ਸੈਂਸਸ ਹੋ ਨਹੀਂ ਸਕਦੀ ਸਟਿਲ, ਪਰ ਇਹਦਾ ਅਸਰ ਵੀਹ ਸੌ ਤੀਹ ਉੱਤੇ ਪੈ ਸਕਦਾ ਕਿਉਂਕਿ ਉਹ ਜਿਹੜਾ ਕੁਐਸਚਨ ਸੈਟਿੰਗ ਆ ਉਹ ਇਹਨਾਂ ਸਾਲਾਂ ਦੇ ਵਿੱਚ ਹੀ ਹੁੰਦੀ ਆ ਕਿ ਉਹਨੂੰ ਕਰਨਾ ਕਿੱਦਾਂ ਆ। ਸੋ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਚੇਂਜ ਹੋ ਜੂਗੀ ਕਿ ਕਿੰਨੀਆਂ ਸੀਟਸ ਜਿਹੜੀਆਂ ਆ ਕਿਹੜੀਆਂ ਸਟੇਟਸ ਨੂੰ ਮਿਲਣੀਆਂ ਹਾਊਸ ਆਫ ਰਿਪਰੈਜ਼ੈਂਟੇਟਿਵ ਚ, ਉਹਦੇ ਉੱਤੇ ਫਰਕ ਪੈ ਜਾਊਗਾ। ਅਨਡਾਕੂਮੈਂਟਡ ਇਮੀਗ੍ਰੈਂਟਸ ਬਾਹਰ ਕਰਨ ਦੇ ਨਾਲ ਸਿੱਧੀਆਂ ਸਟੇਟਸ ਜਿੱਥੇ ਵੀ ਲਾਰਜਰ ਇਮੀਗ੍ਰੇਸ਼ਨ ਪਾਪੂਲੇਸ਼ਨ, ਚਾਹੇ ਉਹ ਆਹ ਕੈਲੀਫੋਰਨੀਆ, ਨਿਊਯਾਰਕ ਆ, ਉਹਨਾਂ ਦੀਆਂ ਸੀਟਾਂ ਜਾਂਦੀਆਂ ਲੱਗਣਗੀਆਂ, ਇਹਨਾਂ ਦੀਆਂ ਸੀਟਾਂ ਜਾਂਦੀਆਂ ਲੱਗਣਗੀਆਂ, ਮਤਲਬ ਕਿ ਉੱਤੇ ਜਾ ਕੇ ਇਹਨਾਂ ਦਾ ਡੈਮੋਕ੍ਰੈਟਸ ਦਾ ਖਾਸ ਤੌਰ ਦੇ ਉੱਤੇ ਨੁਕਸਾਨ ਹੋਊਗਾ। ਸੋ ਇੱਕ ਵੱਡਾ ਇਹ ਮਾਮਲਾ ਹੈ ਜਿਹਦੇ ਉੱਤੇ ਚਰਚਾ ਚੱਲ ਰਹੀ ਹੈ।
ਅਗਲੀ ਗੱਲਬਾਤ, ਡੋਨਲਡ Trump ਨੇ ਨੋਮੀਨੇਟ ਕੀਤਾ, ਰਾਸ਼ਟਰਪਤੀ Trump ਨੇ ਸਟੀਫਨ ਮਿਰਨ ਨੂੰ। Stephen Miran White House economic advisor ਆ ਤੇ ਇਸ ਵੇਲੇ head of Council of Economic Advisers ਆ। ਸਟੀਫਨ ਮਿਨਰ ਨੂੰ ਕੀ ਕੀਤਾ, ਮਿਰਨ ਨੂੰ ਕੀ ਕੀਤਾ ਇਹਨਾਂ ਨੇ? ਇੱਕ ਟੈਂਪਰੇਰੀ ਸੀਟ ਆ U S Federal Reserve Board ਦੇ ਵਿੱਚ ਇਕੱਤੀ ਜਨਵਰੀ ਵੀਹ ਸੌ ਛੱਬੀ ਚ, ਉਹਦੇ ਉਹਦੇ ਉੱਤੇ ਲਾ ਦਿੱਤਾ ਇਕੱਤੀ ਜਨਵਰੀ ਵੀਹ ਸੌ ਛੱਬੀ ਤੱਕ, ਉਹਦੇ ਤੇ ਇਹਨਾਂ ਨੂੰ ਨੋਮੀਨੇਟ ਕਰ ਦਿੱਤਾ ਆ। U S Federal Reserve Board ਆ ਇੱਕ, ਜਿਹਦੇ ਨੂੰ ਫੈਡ ਕਹਿੰਦੇ ਆ ਸੌਖਾ ਆਪਾਂ, ਜਿਹੜੇ ਉਹਦਾ ਇੱਕ ਚੇਅਰਮੈਨ ਹੁੰਦੇ ਆ, ਜਿਵੇਂ ਜਿਹੜੇ ਪਾਵਲ ਇਸ ਵੇਲੇ ਚੇਅਰਮੈਨ ਨੇ, ਉਹਨਾਂ ਨੇ ਡਿਸਾਈਡ ਕਰਨਾ ਹੁੰਦਾ। ਚਾਰ ਸਾਲ ਦੀ ਉਹਨਾਂ ਦੀ ਟਰਮ ਹੁੰਦੀ ਆ। ਉਹ ਫੈਡ ਚੇਅਰ ਨੇ ਡਿਸਾਈਡ ਕਰਨਾ ਹੁੰਦਾ ਆ ਕਿ ਆਪਾਂ ਕਿੰਨਾ ਇੰਟਰਸਟ ਰੇਟ ਘਟਾਉਣਾ ਆ, ਕਿੰਨਾ ਵਧਾਉਣਾ ਆ, ਕੀ ਕਰਨਾ ਆ। ਤੇ ਜਿਹੜਾ ਇਹ ਫੈਡਰਲ ਰਿਜ਼ਰਵ ਦਾ ਬੋਰਡ ਹੁੰਦਾ ਆ, ਇਹ ਅੱਗਿਓਂ ਚੇਅਰਮੈਨ ਨੂੰ ਚੁਣਦਾ ਆ। ਇਸ ਵੇਲੇ ਜਿਹੜੇ ਚੇਅਰਮੈਨ ਨੇ, ਇਹਨਾਂ ਦੀ ਰਾਸ਼ਟਰਪਤੀ Trump ਦੇ ਨਾਲ ਬਣਦੀ ਨਹੀਂ। ਚੇਅਰ ਹੈਗੇ ਆ ਜਿਹੜੇ ਫੈਡ ਚੇਅਰ ਜਰੋਮ ਪਾਵਲ, ਉਹ ਉਹਨਾਂ ਦੇ ਨਾਲ ਇਹਨਾਂ ਦੀ ਬਣਦੀ ਨਹੀਂ, ਜਾਂ ਕਹਿ ਲਓ ਕਿ ਡੋਨਲਡ Trump ਉਹਨਾਂ ਨੂੰ ਪਸੰਦ ਨਹੀਂ ਕਰਦੇ। ਇਹਨਾਂ ਨੂੰ ਇਹ ਲੱਗਦਾ ਕਿ ਇਸ ਵੇਲੇ ਇੰਟਰਸਟ ਰੇਟ ਕੱਟ ਕਰਨੇ ਚਾਹੀਦੇ ਸੀ, ਇਹਨਾਂ ਨੇ ਕੱਟ ਨਹੀਂ ਕੀਤੇ, ਤੇ ਇਸ ਕਰਕੇ ਇਹਨਾਂ ਦਾ ਆਪਸ ਦੇ ਵਿੱਚ ਥੋੜਾ ਜਿਹਾ ਹੈਗਾ ਆ। ਸੋ ਇਹ ਸੀਟ ਵਿਹਲੀ ਕਿੱਦਾਂ ਹੋਈ ਆ? ਜਿਹੜੇ ਫੈਡ ਗਵਰਨਰ ਹੈਗੇ ਆ ਐਡਰੀਨਾ ਕਗਲਰ, ਉਹ ਛੇ ਮੰਥ ਪਹਿਲਾਂ, ਛੇ ਮਹੀਨੇ ਪਹਿਲਾਂ ਆਪਣੀ ਜਿਹੜਾ ਉਹ ਸੀਟ ਨੂੰ ਛੱਡ ਕੇ ਚਲੇ ਗਏ ਸੀ, ਆਪਣੀ ਪੋਜੀਸ਼ਨ ਨੂੰ। ਕਾਰਨ ਉਹਨਾਂ ਨੇ ਦੱਸਿਆ ਨਹੀਂ, ਤੇ ਉਹ ਹੁਣ ਛੇ ਮਹੀਨੇ ਪਹਿਲਾਂ ਛੱਡ ਕੇ ਚਲੇ ਗਏ ਤੇ ਫਿਲ ਉਹਨੂੰ ਕਰਨਾ ਸੀ, ਜਿਹਦੇ ਉੱਤੇ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ ਹੈ। ਹੁਣ ਡੋਨਲਡ Trump ਨੇ ਜਿਹੜੀ ਇੱਕ ਸ਼ਾਰਟ ਟਰਮ ਪਿਕ ਆ, ਉਹਨੂੰ ਲਿਆ ਇਹਨਾਂ ਨੇ, ਇੰਸਟੈਡ ਕਿ ਕਿਸੇ ਵੱਡੇ ਬੰਦੇ ਦਾ ਨਾਂ ਇਹ ਲੈ ਦਿੰਦੇ ਵੀ ਜਿਹਨੂੰ ਅੱਗਿਓਂ ਫੈਡ ਚੇਅਰ ਬਣਾਉਣਾ ਜਾਂ ਜਿਹਨੂੰ ਇਹ ਚਾਹੁੰਦੇ ਆ ਕਿ ਆਪਾਂ ਫੈਡ ਚੇਅਰ ਬਣਾ ਸਕਦੇ ਆ, ਉਹਦਾ ਨਾਂ ਦੇਣ ਦੀ ਬਜਾਏ ਇਹਨਾਂ ਨੇ ਇਹਨਾਂ ਨੂੰ ਜਿਹੜਾ ਸ਼ਾਰਟ ਟਰਮ ਦੇ ਲਈ ਦੱਸ ਦਿੱਤਾ। Trump ਜਿੱਦਾਂ ਪਹਿਲਾਂ ਦੱਸਿਆ ਕ੍ਰਿਟੀਕਲ ਰਿਹਾ ਬਹੁਤ ਇਹਨਾਂ ਦੇ, ਜਰੋਮ ਪਾਵਲ ਦੇ, ਫੈਡ ਚੇਅਰ ਦੇ। ਜਿਹੜੀ ਮਿਰਾਨ ਆ, ਇਹਨਾਂ ਨੇ ਸਪੋਰਟ ਕੀਤੀ ਹੈ ਹਮੇਸ਼ਾ Trump ਦੀਆਂ ਟੈਰਿਫ ਪਾਲਿਸੀਜ਼ ਦੀ, ਤੇ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਕੋਈ ਮਹਿੰਗਾਈ ਨਹੀਂ ਹੋਊਗੀ, ਤੇ ਮੰਨਣਾ ਇਹ ਆ ਕਿ ਅਮਰੀਕਾ ਦਾ ਜਿਹੜਾ ਡਾਲਰ ਆ, ਉਹ ਬਹੁਤ ਜ਼ਿਆਦਾ ਸਟਰੋਂਗ ਹੋ ਜਾਊਗਾ। ਸੋ ਜਿਹੜਾ ਰਾਸ਼ਟਰਪਤੀ Trump ਦਾ ਇਹ ਮੂਵ ਆ, ਇਹਨਾਂ ਨੂੰ ਨੋਮੀਨੇਟ ਕਰਨਾ, ਇਹਨਾਂ ਦਾ ਵੱਡਾ ਇੱਕ ਜਿਹੜਾ ਐਫਰਟ ਆ ਅਫੀਸ਼ੀਅਲ ਨੂੰ ਰਿਪਲੇਸ ਕਰਨ ਦਾ, ਜਿਹੜੇ ਕਿ ਇਕਨੋਮਿਕ ਏਜੰਡਾ ਡੋਨਲਡ Trump ਦੇ ਏਜੰਡੇ ਨਾਲ ਜਿਹੜਾ ਸਹਿਮਤ ਨਹੀਂ ਆ, ਇੱਕ ਇੱਕ ਕਰਕੇ ਉਹਨਾਂ ਨੂੰ ਪਾਸੇ ਕਰ ਦੇਣਗੇ, ਚਾਹੇ ਉਹ ਸਿਕਿਉਰਿਟੀ 'ਚ ਹੋਵੇ, ਚਾਹੇ ਹੈਲਥ ਸਿਸਟਮ 'ਚ ਹੋਵੇ, ਚਾਹੇ ਉਹ ਇਕਨੋਮਿਕ ਥਾਂ ਤੇ ਹੋਵੇ। ਇਹ ਸਾਰਿਆਂ ਨੂੰ ਆ ਥੋੜੇ ਦਿਨ ਪਹਿਲਾਂ ਤੁਹਾਨੂੰ ਯਾਦ ਆ ਕਿ ਬਿਊਰੋ ਆਫ ਲੇਬਰ ਸਟੈਟਿਸਟਿਕਸ ਦਾ ਜਿਹੜੇ ਚੀਫ ਸੀ, ਉਹਨੂੰ ਫਾਇਰ ਕਰ ਦਿੱਤਾ। ਜਿਹੜਾ ਜਿਹੜਾ ਇਹਨਾਂ ਨੂੰ ਠੀਕ ਨਹੀਂ ਆਉਂਦਾ, ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਨੂੰ ਪਾਸੇ ਕਰ ਦਿੰਦੇ ਆ। ਹੁਣ ਇਹ ਨੋਮੀਨੇਸ਼ਨ ਦਾ ਮਿਕਸ ਜਿਹਾ ਰਿਐਕਸ਼ਨ ਆਇਆ। ਰਿਪਬਲਿਕਨ ਸੈਨੇਟਰ ਟਿਮ ਸਕਾਟ ਨੇ ਸਪੋਰਟ ਕੀਤੀ ਆ, ਜਦੋਂ ਕਿ ਡੈਮੋਕ੍ਰੇਟ ਜਿਹੜੇ ਵਾਰਨ ਨੇ, ਐਲਿਜ਼ਾਬੈਥ ਵਾਰਨ, ਉਹ ਕਹਿੰਦੇ ਵੀ ਇਹ Trump ਆਪਣੇ ਜਿਹੜੇ ਲਾਇਲਿਸਟ ਨੇ ਉਹਨਾਂ ਨੂੰ ਅੱਗੇ ਲੈ ਕੇ ਆ ਰਹੇ ਆ ਤੇ ਜਿਹੜੇ ਕਿ ਬਹੁਤ ਟੈਰ ਹਾਰਮਫੁਲ ਪਾਲਿਸੀ ਪੈਦਾ ਕਰ ਸਕਦੇ ਆ।
ਹਜੇ ਹੁਣ ਜਰੋਮ ਪਾਵਲ ਦੇ ਨਾਲ ਤੇ ਇਹਨਾਂ ਦੀ ਬਣਦੀ ਨਹੀਂ ਹੈ। ਅੱਗਿਓਂ ਇਹ ਫੈਡ ਚੇਅਰ ਬਣਾਉਣਾ ਕਿਹਨੂੰ ਚਾਹੁੰਦੇ ਆ ਡੋਨਲਡ ਟਰੰਪ, ਉਹ ਹਜੇ ਓਪਨ ਆ, ਉਹ ਇਹਨਾਂ ਨੇ ਡਿਸਾਈਡ ਨਹੀਂ ਕੀਤਾ, ਕਿਉਂਕਿ ਮਿਰਾਨ ਨੂੰ ਤੇ ਬਣਾਉਣਗੇ ਨਹੀਂ, ਉਹਨਾਂ ਨੂੰ ਤਾਂ ਟੈਂਪਰੇਰੀਲੀ ਆਹ ਜਨਵਰੀ ਛੱਬੀ ਤੱਕ ਇਹਨਾਂ ਨੇ ਕੀਤਾ ਆ। ਜਿਹੜੇ ਨਾਂ ਹੋ ਸਕਦੇ ਆ, ਜਿਹੜੇ ਪੋਸੀਬਲ ਕੈਂਡੀਡੇਟ ਮੰਨੇ ਜਾ ਰਹੇ ਆ ਫੈਡ ਚੇਅਰ ਦੇ, ਉਹ ਕੈਵਨ ਹੈਜ਼ਟ ਆ, ਕੈਵਨ ਵਾਲਸ਼ ਆ ਜਾਂ ਕ੍ਰਿਸਟੋਫਰ ਵਾਲਰ ਆ, ਇਹਨਾਂ ਦੇ ਨਾਂ ਸਾਹਮਣੇ ਆ ਸਕਦੇ ਆ। ਉਹਨਾਂ ਦੇ ਉੱਤੇ ਵੀ ਸਵਾਲ ਪੈਦਾ ਹੋਊਗਾ ਫਿਰ ਵੀ ਇਹ ਉਹ ਇੰਡੀਪੈਂਡੈਂਟ ਹੈਗੀ ਆ ਜਿਹੜੀ ਆਪਣੇ ਸੈਂਟਰਲ ਬੈਂਕ ਆ, ਜਿਹੜੀ ਫੈਡਰਲ ਰਿਜ਼ਰਵ ਆ, ਉਹਦੀ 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 ਜਿਹੜੀ ਆਜ਼ਾਦੀ ਆ, ਉਹਦੀ ਜਿਹੜੀ ਆਟੋਨੋਮਸ ਪਾਵਰ ਆ ਉਹਦੇ ਕੋਲ, ਉਹਦੇ ਉੱਤੇ ਵੀ ਸਵਾਲ ਪੈਦਾ ਹੋਣਗੇ। ਮਤਲਬ ਇਹ ਮਈ ਛੱਬੀ ਦੇ ਵਿੱਚ ਜਿਹੜੇ ਹੁਣ ਜਰੋਮ ਪਾਵਲ ਨੇ, ਇਹਨਾਂ ਨੇ ਉਹ ਰਿਟਾਇਰ ਹੋ ਜਾਣਾ, ਰਿਟਾਇਰ ਮਤਲਬ ਇਹਦੀ ਟਰਮ ਪੂਰੀ ਹੋ ਜਾਣੀ, ਐਜ਼ ਚੇਅਰ ਖਤਮ ਹੋ ਜਾਣੀ ਆ। ਇਹ ਚਾਰ ਸਾਲ ਦੇ ਲਈ ਚੁਣੇ ਜਾਂਦੇ ਆ। ਹੁਣ ਉਹ ਚਾਰ ਸਾਲਾਂ ਦੇ ਵਿੱਚ ਹੋ ਸਕਦਾ ਇੱਕ ਨਾਲ ਬਣਦੀ ਆ, ਜਿਵੇਂ ਦੋ ਸਾਲ ਪਹਿਲਾਂ ਉਹਨਾਂ ਦੇ ਸੀਗੇ, ਡੈਮੋਕਰੈਟਸ ਦੇ ਸੀਗੇ, ਉਹਨਾਂ ਨਾਲ ਇਹ ਠੀਕ ਸੀਗੇ, ਦੋ ਸਾਲ ਹੁਣ ਡੋਨਲਡ ਟਰੰਪ ਦੇ ਆ ਗਏ ਤੇ ਉਹਨਾਂ ਨਾਲ ਇਹ ਠੀਕ ਨਹੀਂ ਹੋਣਗੇ। ਸੋ ਇਹਨਾਂ ਦਾ ਕੋਈ ਸੰਬੰਧ ਨਹੀਂ ਹੁੰਦਾ ਪੋਲੀਟੀਕਲ ਉਸ ਚੀਜ਼ ਦੇ ਨਾਲ। ਹੁਣ ਜਿਹੜਾ ਆ ਇਹ, ਹਾਲਾਂਕਿ ਇਹ ਤੋਂ ਬਾਅਦ ਵੀ ਇਹ ਜਦੋਂ ਆਹ ਛੱਬੀ ਮਈ ਦੇ ਵਿੱਚ ਚੇਅਰ ਤੋਂ ਹਟ ਜਾਂਦੇ ਆ, ਇਹ ਤੋਂ ਬਾਅਦ ਵੀ ਫੈਡ ਬੋਰਡ ਦੇ ਉੱਤੇ ਰਹਿ ਸਕਦੇ ਆ। ਚੌਦਾਂ ਸਾਲ ਦੀ ਜਿਹੜੀ ਗਵਰਨਰ ਦੀ ਇਹਨਾਂ ਦੀ ਟਰਮ ਹੁੰਦੀ, ਅਠਾਈ ਤੱਕ ਰਹਿ ਸਕਦੇ ਆ, ਅਨਲੈਸ ਇਹ ਅਰਲੀ ਰਿਜ਼ਾਈਨ ਨਾ ਕਰ ਦੇਣ। ਜਿਹੜਾ ਫੈਡ ਚੇਅਰ ਸਿਲੈਕਟ ਕੀਤਾ ਜਾਂਦਾ ਆ, ਯੂ ਐਸ ਪ੍ਰੈਜ਼ੀਡੈਂਟ ਨੋਮੀਨੇਟ ਕਰਦਾ ਕੈਂਡੀਡੇਟ ਨੂੰ ਚੇਅਰ ਦੇ ਲਈ। ਉਹ ਨੋਮੀਨੇਟ ਕਰ ਸਕਦਾ ਜਿਹੜੇ existing Federal Reserve Board of Governors ਨੇ ਉਹਨਾਂ ਦੇ ਵਿੱਚੋਂ ਹੀ। ਫਿਰ ਜਿਹੜੀ ਯੂ ਐਸ ਸੈਨੇਟ ਆ, ਉਹ ਕਨਫਰਮ ਕਰਦੀ ਹੈ, ਜਾਣੀ ਜਿਹੜੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਰਾਜ ਸਭਾ ਆ, ਉਹ ਕਨਫਰਮ ਕਰਦੀ ਆ ਇਹਨੂੰ, ਜਿਹੜੀ ਇਹ ਚਾਰ ਸਾਲ ਲਈ ਹੁੰਦੀ ਆ ਤੇ ਚਾਰ ਸਾਲ ਤੋਂ ਬਾਅਦ ਵੀ ਰਿਪੁਆਇੰਟ ਕੀਤਾ ਜਾ ਸਕਦਾ ਆ। ਜਿਹੜਾ ਉਹ ਬੋਰਡ ਗਵਰਨਰ ਹੋਣਾ ਚਾਹੀਦਾ ਉਹਦਾ ਉੱਥੇ ਕਰਨ ਦੇ ਲਈ, ਤੇ ਜਿਹੜੀ ਇਹ ਇਸ ਤਰੀਕੇ ਦੇ ਨਾਲ ਬੋਰਡ ਗਵਰਨਰ ਦੇ ਸੱਤ ਮੈਂਬਰ ਹੁੰਦੇ ਆ, ਹਰ ਇੱਕ ਚੌਦਾਂ ਚੌਦਾਂ ਸਾਲਾਂ ਦੀ ਟਰਮ ਹੁੰਦੀ, ਜਿਹਦੇ ਵਿੱਚੋਂ ਇੱਕ ਇਹਨਾਂ ਨੇ ਹੁਣ ਮੈਰਨ ਨੂੰ ਜਿਹੜਾ ਨੋਮੀਨੇਟ ਕੀਤਾ। ਸੋ ਮਾਮਲਾ ਬੜਾ ਇਹ ਟੇਢਾ ਆ। ਫੈਡਰਲ ਰਿਜ਼ਰਵ ਦੇ ਉੱਤੇ ਡੋਨਲਡ ਟਰੰਪ ਆਪਣਾ ਕਬਜ਼ਾ ਚਾਹੁੰਦੇ ਆ, ਕਬਜ਼ਾ ਚਾਹੁੰਦੇ ਜਾਂ ਆਪਣੀ, ਦੂਜੇ ਸ਼ਬਦਾਂ 'ਚ ਕਹਿਣਾ ਜਾਵੇ ਜਾਂ ਆਪਣੀ ਜਿਹੜੀ ਉਹਨਾਂ ਦੀ ਸੋਚ ਆ, ਉਸ ਸੋਚ ਵਾਲੇ ਬੰਦਿਆਂ ਨੂੰ ਚਾਹੁੰਦੇ ਆ। ਪਰ ਅਮਰੀਕਾ ਦਾ ਸਟਰਕਚਰ ਇਹ ਆ ਕਿ ਜਿਹੜਾ ਫੈਡਰਲ ਰਿਜ਼ਰਵ ਆ, ਉਹ ਇੰਡੀਪੈਂਡੈਂਟ ਹੁੰਦਾ। ਜਿਹੜੇ ਇਸ ਸੰਸਥਾ ਨੇ ਵਿਆਜ ਦਰਾਂ ਸੈੱਟ ਕਰਨੀ ਆ, ਇਹ ਆਮ ਤੌਰ ਤੇ ਰੌਲਾ ਪੈ ਜਾਂਦਾ। ਇੱਥੇ ਕੈਨੇਡਾ ਦੇ ਵਿੱਚ ਵੀ ਰੌਲਾ ਪਿਆ ਸੀ, ਪੀਅਰ ਪੋਲੀਓ ਕਹਿੰਦੇ ਸੀ ਵੀ ਮੈਂ ਇਹਨੂੰ ਜਿਹੜਾ ਆਪਣੇ ਬੈਂਕ ਆਫ ਕੈਨੇਡਾ the chairman ਆ, ਇਹਨੂੰ ਮੈਂ ਫਾਇਰ ਕਰ ਦੇਣਾ ਜਦੋਂ ਮੈਂ ਆਇਆ, ਵੀ ਇਹ ਨਹੀਂ ਠੀਕ ਕੰਮ ਕਰ ਰਹੇ। ਸੋ ਇਹ ਆਮ ਤੌਰ ਤੇ ਪੋਲੀਟੀਕਲੀ ਪੈ ਜਾਂਦਾ, ਪਰ ਇਹਨਾਂ ਦੇਸ਼ਾਂ ਦਾ ਸਟਰਕਚਰ ਇਦਾਂ ਦਾ ਆ ਕਿ ਰਾਜਨੀਤਿਕ ਪਾਵਰ ਕਿਸੇ ਕੋਲ ਵੀ ਹੋਵੇ, ਜਿਹੜੀ ਇਕਨੋਮਿਕ ਪਾਲਿਸੀ ਹੈ, ਜਿਹੜੀਆਂ ਆਰਥਿਕ ਨੀਤੀਆਂ ਆ, ਕੀ ਕਰਨਾ, ਕਿੱਦਾਂ ਦੇਖਣਾ, ਉਹ ਜਿਹੜੀ ਆ ਇੰਡੀਪੈਂਡੈਂਟ ਰੱਖੀ ਜਾਂਦੀ ਹੈ।
ਇੱਕ ਜਿਹੜੀ ਖਬਰ ਹੈਗੀ ਆ, ਰਿਪੋਰਟ ਆਈ ਆ ਕਿ ਜਿਹੜੇ ਅਮਰੀਕਨ ਇਸ ਵੇਲੇ ਅਨਅੰਪਲੋਇਮੈਂਟ ਬੈਨੀਫਿਟ ਲੈ ਰਹੇ ਆ, ਬੇਰੁਜ਼ਗਾਰੀ ਭੱਤਾ ਲੈ ਰਹੇ ਆ, ਜਾਣੀ ਜਿਨ੍ਹਾਂ ਕੋਲ ਇਸ ਵੇਲੇ ਨੌਕਰੀ ਹੈ ਨਹੀਂ, ਉਹਨਾਂ ਦਾ ਨੰਬਰ ਬਹੁਤ ਉੱਤੇ ਚਲੇ ਗਿਆ, ਇੱਕ ਪੁਆਇੰਟ ਨੌਂ ਸੱਤ ਮਿਲੀਅਨ, ਵੀਹ ਲੱਖ ਦੇ ਨੇੜੇ ਜਿਹੜਾ ਨੰਬਰ ਇਹ ਹਾਈਐਸਟ ਆ। ਵੀਹ ਸੌ ਇੱਕੀ ਤੋਂ ਬਾਅਦ ਕਦੇ ਇੰਨੇ ਹੋਏ ਨਹੀਂ ਕਿ ਬੇਰੁਜ਼ਗਾਰੀ ਭੱਤਾ ਲੈਣ ਵਾਲੇ ਲੋਕਾਂ ਦੀ ਗਿਣਤੀ ਵਧੀ ਹੋਵੇ। ਜਿਹੜੇ ਨਵੇਂ ਅਨਅੰਪਲੋਇਡ ਕਲੇਮਸ ਆ, ਉਹ ਹਜੇ ਵੀ ਲੋ ਆ, ਪਰ ਜ਼ਿਆਦਾ ਲੋਕ ਸਟਰਗਲ ਕਰ ਰਹੇ ਆ ਕਿ ਨਵੀਆਂ ਜੌਬਸ ਜਿਹੜੀਆਂ ਆ ਉਹ ਮਿਲ ਸਕਣ ਜਿਹੜੇ ਕਿ ਅਨਅੰਪਲੋਇਡ ਨੇ ਇਸ ਵੇਲੇ। ਸੋ ਇੱਕ ਵੱਖਰੀ ਹਾਲਤ ਆ। ਹਾਇਰਿੰਗ ਇਸ ਵੇਲੇ ਬਹੁਤ ਸਲੋ ਆ, ਹਾਇਰਿੰਗ ਹੋ ਨਹੀਂ ਰਹੀ, ਨੌਕਰੀਆਂ ਮਿਲ ਨਹੀਂ ਰਹੀਆਂ ਔਰ ਡੈਕੇਡ ਤੋਂ ਬਾਅਦ, ਮਤਲਬ ਪੈਂਡੈਮਿਕ ਨੂੰ ਕੱਢ ਲਓ, ਉਹਦੇ ਤੋਂ ਬਾਅਦ ਸਭ ਤੋਂ ਸਲੋ ਆ ਇਹ। ਲੋਕਾਂ ਨੂੰ ਵਾਪਸ ਕੰਮ ਦੇ ਉੱਤੇ ਜਾਣ ਦੇ ਲਈ ਜਾਂ ਕੋਈ ਨਵੀਂ ਨੌਕਰੀ ਦੇ ਲਈ ਜਾਣ ਦੇ ਲਈ ਵੱਡੀ ਦਿੱਕਤ ਆ ਰਹੀ ਹੈ। ਜਿਹੜੇ ਇਕਨੋਮਿਸਟ ਨੇ, ਉਹ ਇਹ ਕਹਿੰਦੇ ਆ ਕਿ ਇਹ ਸਾਰਾ ਕੁਝ ਟਰੰਪ ਐਡਮਿਨਿਸਟ੍ਰੇਸ਼ਨ ਦੀ ਪਾਲਿਸੀਜ਼ ਦੇ ਨਾਲ ਜੁੜਿਆ ਆ। ਟਰੰਪ ਐਡਮਿਨਿਸਟ੍ਰੇਸ਼ਨ ਦੀਆਂ ਪਾਲਿਸੀਜ਼ ਕੀ ਹੈ? ਟੈਰਿਫ ਲਾ ਦਿੱਤੇ, ਸਪੈਂਡਿੰਗ ਕੱਟ ਕਰ ਦਿੱਤੇ, ਇਮੀਗ੍ਰੇਸ਼ਨ ਦੇ ਉੱਤੇ ਪਾਬੰਦੀ ਲਾ ਦਿੱਤੀ, ਰਿਸਟ੍ਰਿਕਸ਼ਨ ਲਾ ਦਿੱਤੀਆਂ। ਨਵੇਂ ਟੈਰਿਫ ਦੇ ਟੈਰਿਫਸ ਦੇ ਨਾਲ ਜਿਹੜੇ ਕਈ ਦਰਜਨਾਂ ਦੇਸ਼ ਨੇ, ਉਹਨਾਂ ਦੇ ਉੱਤੇ ਅਸਰ ਪਿਆ। ਉਹ ਕੀ ਕਰਨਗੇ? ਆਪਣੇ ਬਿਜ਼ਨਸ ਦੀ ਕਾਸਟ ਜਿਹੜੇ ਆ ਉਹ ਵਧਾ ਦੇਣਗੇ ਤੇ ਕੁਦਰਤੀ ਆ ਵੀ ਹਾਇਰਿੰਗ ਘਟ ਜਾਊਗੀ। ਫੈਡਰਲ ਸਰਕਾਰ ਜੌਬ ਕੱਟ ਕਰ ਰਹੀ ਹੈ ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੇ ਪਹਿਲੇ ਹੀ ਬੰਦੇ ਕੱਢਣੇ ਆ। ਡਾਟਾ ਜਿਹੜਾ ਦੱਸਦਾ ਹੈ ਕਿ ਦੋ ਲੱਖ ਅਠਵੰਜਾ ਹਜ਼ਾਰ ਘੱਟ ਨੌਕਰੀਆਂ ਇਸ ਵੇਲੇ ਮਈ ਤੇ ਜੂਨ ਦੇ ਵਿੱਚ ਐਡਡ ਹੋਈਆਂ, ਮੈਂ ਜੁੜੀਆਂ, ਜੇ ਉਹਨੂੰ ਪਿਛਲੇ ਦੇ ਮੁਕਾਬਲੇ ਕੀਤਾ ਜਾਵੇ। ਅਨਅੰਪਲੋਇਮੈਂਟ ਚਾਰ ਪੁਆਇੰਟ ਦੋ ਪਰਸੈਂਟ ਦੇ ਉੱਤੇ ਆ, ਹਾਲਾਂਕਿ ਇੰਨੀ ਜ਼ਿਆਦਾ ਨਹੀਂ, ਰਿਲੇਟਿਵਲੀ ਲੋ ਆ, ਪਰ ਫਿਰ ਵੀ ਜਿਹੜੀ ਜੌਬਸ ਨਹੀਂ ਮਿਲ ਰਹੀਆਂ। ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ, ਉਹਨਾਂ ਨੇ ਇਹਨੂੰ ਰਿਐਕਟ ਕੀਤਾ ਆ, ਜਿਹੜਾ ਆਪਾਂ Head of Bureau of Labour Statistics ਦੱਸਿਆ ਇਹ ਕਿ ਇਹਦੇ ਜਿਹੜੀ ਜੌਬ ਡਾਟਾ ਮੈਨੂਪੂਲੇਟ ਕੀਤਾ ਆ, ਵੀ ਪਹਿਲਾਂ ਹੋਰ ਤਰ੍ਹਾਂ ਦੱਸ ਦਿੱਤੀਆਂ ਤੇ ਹੁਣ ਜਿਹੜੀਆਂ ਇਹ ਹੋਰ ਤਰ੍ਹਾਂ ਦੱਸਦੀਆਂ। ਬਹੁਤ ਸਾਰੇ ਜਿਹੜੇ EMPLOYERS ਆ, ਉਹ ਰੋਕ ਰਹੇ ਆ ਕੰਮਾਂ ਨੂੰ, ਕਿਉਂਕਿ ਹੁਣ ਖਰਚੇ ਵਧਣਗੇ ਤਾਂ ਉਹਨਾਂ ਨੇ ਕੱਟ ਕਰਨੇ ਆ ਕਿਸੇ ਪਾਸਿਓਂ। ਸਭ ਤੋਂ ਵੱਡੀ ਗੱਲ, ਜਦੋਂ ਆਰਥਿਕ ਅਨਿਸ਼ਚਿਤਤਾ ਫੈਲਦੀ ਹੈ, ਜਦੋਂ ਸਾਨੂੰ ਇਹ ਨਹੀਂ ਪਤਾ ਕੱਲ੍ਹ ਨੂੰ ਦੇਸ਼ ਦੇ ਵਿੱਚ ਹੋਣਾ ਕੀ ਹੈ, ਭਾਵੇਂ ਚੰਗਾ ਹੋਣਾ ਹੋਵੇ, ਪਰ ਡੋਨਲਡ ਟਰੰਪ ਨੇ ਜਿਸ ਤਰ੍ਹਾਂ ਆਪਣੀਆਂ ਆਰਥਿਕ ਨੀਤੀਆਂ ਬਦਲੀਆਂ ਆ ਅਮਰੀਕਾ ਦੇ ਵਿੱਚ, ਉਹਨਾਂ ਸਾਰੀਆਂ ਆਰਥਿਕ ਨੀਤੀਆਂ ਦੇ ਬਦਲਣ ਦੇ ਨਾਲ ਜਿਹੜਾ ਇੱਕ ਅਨਸਰਟਨਟੀ ਪੈਦਾ ਹੋ ਗਈ, ਅਨਿਸ਼ਚਿਤਤਾ ਪੈਦਾ ਹੋ ਗਈ, ਲੋਕਾਂ ਨੂੰ ਪਤਾ ਨਹੀਂ ਵੀ ਕੱਲ੍ਹ ਨੂੰ ਕੀ ਹੋਣਾ ਤੇ ਕੀ ਨਹੀਂ ਹੋਣਾ। ਉਸ ਡਰ ਤੋਂ ਲੋਕ ਜਿਹੜਾ ਪੈਸਾ ਹੁੰਦਾ ਉਹਨੂੰ ਦੱਬ ਲੈਂਦੇ, ਥੋੜ੍ਹਾ ਜਿਹਾ ਖਰਚਦੇ ਨਹੀਂ, ਵੀ ਹੋ ਸਕਦਾ ਕੱਲ੍ਹ ਨੂੰ ਸਮਾਂ ਮਾੜਾ ਆ ਜੇ, ਕਿਸੇ ਨੇ ਕੋਈ ਪ੍ਰੋਜੈਕਟ ਸ਼ੁਰੂ ਕਰਨਾ, ਕਿਸੇ ਨੇ ਕੋਈ ਬਿਜ਼ਨਸ ਸ਼ੁਰੂ ਕਰਨਾ, ਕਿਸੇ ਨੇ ਕੋਈ ਕੰਮ ਕਰਨਾ, ਕਿਸੇ ਨੇ ਰਿਸਕ ਲੈਣਾ, ਥੋੜ੍ਹਾ ਜਿਹਾ ਲੋਨ ਜ਼ਿਆਦਾ ਲੈ ਕੇ ਕਰਨਾ, ਉਹ ਸਾਰਾ ਕੁਝ ਲੋਕਾਂ ਨੇ ਹੋਲਡ ਕਰ ਲਿਆ, ਲੋਕਾਂ ਨੇ ਜਾਂ ਵੱਡੀਆਂ ਕੰਪਨੀਆਂ ਨੇ ਵੀ। ਦੂਜਾ, ਕਿਉਂਕਿ ਟੈਰਿਫ ਦੇ ਨਾਲ ਖਰਚੇ ਵਧਣਗੇ, ਤੁਸੀਂ ਟੈਰਿਫ ਲਾਓਗੇ ਖਰਚੇ ਤਾਂ ਵਧਣਗੇ, ਬਿਜ਼ਨਸ ਤੇ ਵੀ ਬੋਝ ਪਊਗਾ। ਉਹ ਖਰਚੇ ਘਟਾਉਣ ਦੇ ਲਈ ਕਿਤੇ ਨਾ ਕਿਤੇ ਜੌਬ ਕੱਟ ਕਰੂਗਾ। ਜੌਬ ਕੱਟ ਨਹੀਂ ਵੀ ਕਰੂਗਾ ਤੇ ਜਿੱਥੇ ਉਹਨੇ ਹਾਇਰ ਕਰਨੇ ਆ ਉੱਥੇ ਉਹ ਥੋੜ੍ਹਾ ਜਿਹਾ ਰੋਕ ਲੈਣਗੇ ਇਸ ਚੀਜ਼ ਨੂੰ। ਸੋ ਇਹ ਮਾਮਲਾ ਜਿਹੜਾ ਇਸ ਵੇਲੇ ਇਹਦੇ ਕਰਕੇ ਵੀਹ ਲੱਖ ਦੇ ਕਰੀਬ ਜਿਹੜੇ ਅਨਐਮਪਲੋਇਮੈਂਟ ਬੈਨੀਫਿਟਸ ਆ ਇਸ ਵੇਲੇ ਲਏ ਜਾ ਰਹੇ, ਜਿਹੜੇ ਕਿ ਬਹੁਤ ਵੱਡਾ ਨੰਬਰ ਹੈ। ਇੱਕ ਲੈਂਟਰਨ ਫਲਾਈਜ਼ ਆ, ਇੱਕ ਮੱਖੀਆਂ ਆ ਜਿਹੜੀਆਂ ਅੰਗੂਰਾਂ ਨੂੰ ਵਰਜੀਨੀਆ ਦੇ ਵਿੱਚ ਖਾ ਰਹੀਆਂ ਜਾਂ ਉਹਨਾਂ ਨੂੰ ਲੱਗ ਰਹੀਆਂ ਵੀ ਬਲੂ ਮਾਊਂਟ ਵਾਈਨਰੀ ਆ, ਦੂਜੀਆਂ ਆ ਜਿਹੜੀਆਂ ਉਹਨਾਂ ਦੇ ਅੰਗੂਰ ਦੇ ਉੱਤੇ ਜਾ ਕੇ ਨਾ ਉਹਦੇ ਸਾਰੇ ਨਿਊਟ੍ਰੀਐਂਟ ਸੱਕ ਕਰ ਲੈਂਦੀਆਂ। ਕੋਈ ਵੱਡੀ ਗੱਲ ਨਹੀਂ, ਕੋਈ ਮੱਖੀ ਆ ਗਈ, ਅੰਗੂਰਾਂ ਦੇ ਉੱਤੇ ਚਲੇ ਗਈ, ਲੱਗਦਾ ਨਹੀਂ ਵੀ ਇਹ ਕੋਈ ਬਹੁਤ ਵੱਡਾ ਮਸਲਾ ਹੋਣਾ ਚਾਹੀਦਾ ਜਾਂ ਅਮਰੀਕਾ ਦੇ ਵਿੱਚ ਕੋਈ ਰਾਸ਼ਟਰੀ ਖਬਰ ਬਣਨੀ ਚਾਹੀਦੀ ਹੈ, ਪਰ ਇਹ ਰਾਸ਼ਟਰੀ ਖਬਰ ਬਣੀ ਹੈ। ਇਹਦੇ ਪਿੱਛੇ ਕਾਰਨ ਇਹਦੇ ਪਿੱਛੇ ਕਾਰਨ ਇਹ ਆ ਕਿ ਇਹ ਕਈ ਵਾਰੀ ਅੱਧਾ ਕਰ ਦਿੰਦੀ ਆ, ਤੁਹਾਡਾ ਜਿਹੜਾ ਪ੍ਰੋਡਕਟ ਆ ਉਹਦਾ ਅੱਧਾ ਕਰ ਦਿੰਦੀ ਆ, ਉਹਨੂੰ ਗ੍ਰੇਪ ਨੂੰ, ਉਹਨੂੰ ਅੰਗੂਰ ਨੂੰ ਉਹਦੇ ਉੱਤੇ ਅੱਧਾ ਕਰ ਦਿੰਦੀ ਵੀ ਜਿੰਨੀ ਉਹਦੇ ਵਿੱਚੋਂ ਸ਼ਰਾਬ ਬਣਨੀ ਹੁੰਦੀ ਆ ਉਹ ਅੱਧੀ ਰਹਿ ਜਾਂਦੀ, ਉਹਦਾ ਪ੍ਰੋਡਕਟ ਅੱਧਾ ਰਹਿ ਜਾਂਦਾ। ਤੇ ਵਰਜੀਨੀਆ ਦੇ ਵਿੱਚ ਜਿਹੜੀ ਵਾਈਨ ਇੰਡਸਟਰੀ ਆ, ਅੰਗੂਰਾਂ ਤੋਂ ਬਣਨ ਵਾਲੀ ਸ਼ਰਾਬ ਦੀ ਇੰਡਸਟਰੀ ਆ, ਉਹ ਅੱਠ ਪੁਆਇੰਟ ਤਿੰਨ ਸੱਤ ਬਿਲੀਅਨ ਦੀ ਆ। ਤੁਸੀਂ ਇਹ ਦੇਖ ਲਓ ਕਿ ਜਿਹੜੀ ਅੱਠ ਪੁਆਇੰਟ ਤਿੰਨ ਸੱਤ ਬਿਲੀਅਨ ਕਿੰਨੇ ਹੁੰਦੇ ਆ। ਦੋ ਸੌ ਸੱਤਰ ਤੋਂ ਜ਼ਿਆਦਾ ਜਿਹੜੀਆਂ ਵਾਈਨਰੀਜ਼ ਨੇ, ਜਿਹੜੀਆਂ ਸਾਰਾ ਬਿਜ਼ਨਸ ਹੀ ਇਸ ਚੀਜ਼ ਦੇ ਉੱਤੇ ਨਿਰਭਰ ਕਰਦਾ, ਤੇ ਇੱਕ ਮੱਖੀ ਆ ਕੇ ਜਿਹੜੀ ਉੱਥੇ ਪੈ ਰਹੀ ਹੈ ਜਿਹਨੇ ਐਡਾ ਵੱਡਾ ਨੁਕਸਾਨ ਕਰ ਦਿੱਤਾ। ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ ਲੈਂਟਰਨ ਫਲਾਈ ਆਈ ਸੀ ਤੇ ਇਹ ਵਰਜੀਨੀਆ ਦੇ ਵਿੱਚ ਵੀਹ ਸੌ ਅਠਾਰਾਂ ਦੇ ਵਿੱਚ ਪਹੁੰਚੀ ਆ। ਔਰ ਕਮਾਲ ਦੀ ਗੱਲ ਇਹ ਆ ਵੀ ਇਹ ਚੀਨ ਤੋਂ ਆਈ ਸੀ, ਚਾਈਨਾ ਤੋਂ ਵੀਹ ਸੌ ਚੌਦਾਂ ਦੇ ਵਿੱਚ ਪਹਿਲੀ ਵਾਰ ਅਮਰੀਕਾ ਦੇ ਵਿੱਚ ਇਹ ਲੈਂਟਰਨ ਫਲਾਈ ਆਈ ਸੀ ਤੇ ਵਰਜੀਨੀਆ ਦੇ ਵਿੱਚ ਅਠਾਰਾਂ ਦੇ ਵਿੱਚ ਆਈ ਤੇ ਮੁੜ ਕੇ ਸਾਰੀਆਂ ਸਟੇਟਾਂ ਦੇ ਵਿੱਚ ਫੈਲ ਗਈ। ਕਿਸੇ ਥਾਂ ਦੇ ਉੱਤੇ ਤੇ ਹੁਣ ਜਿਹੜੀ ਲੈਂਟਰਨ ਫਲਾਈ ਉਹਦਾ ਕਿਸੇ ਨੂੰ ਕੀ ਨੁਕਸਾਨ ਆ, ਪਰ ਜਿੱਥੇ ਇਹ ਅੰਗੂਰਾਂ ਦੀ ਖੇਤੀ ਹੁੰਦੀ ਆ ਉੱਥੇ ਜਿਹੜਾ ਅੱਠ ਬਿਲੀਅਨ ਤੋਂ ਜ਼ਿਆਦਾ ਦੀ ਇੰਡਸਟਰੀ ਆ ਵਰਜੀਨੀਆ ਦੇ ਵਿੱਚ, ਉਹਦੇ ਉੱਤੇ ਇਹਦਾ ਵੱਡਾ ਅਸਰ ਪੈ ਰਿਹਾ। ਸੋ ਇਹਦਾ ਇੱਕ ਇਹ ਆ ਕਿ ਨੈਚੁਰਲ ਪ੍ਰੈਡੇਟਰ ਹੈ ਨਹੀਂ ਅਮਰੀਕਾ ਦੇ ਵਿੱਚ, ਮੱਖੀ ਤਾਂ ਆ ਗਈ। ਇੱਕ ਜਿਹੜਾ ਦੇਸ਼ ਆ ਜਾਂ ਇੱਕ ਜਿਹੜੀ ਥਾਂ ਆ ਪਾਰਟਿਕੂਲਰ, ਉਹਦੇ ਵਿੱਚ ਜਦੋਂ ਦੂਜੀ ਦਖਲਅੰਦਾਜ਼ੀ ਕੀਤੀ ਜਾਂਦੀ ਤਾਂ ਉੱਥੇ ਸਾਰਾ ਸਿਸਟਮ ਜਿਹੜਾ ਉਹ ਵਿਗੜ ਜਾਂਦਾ। ਹੁਣ ਕਿਸੇ ਥਾਂ ਦੇ ਉੱਤੇ ਮੰਨ ਲਓ ਪੰਜਾਬ ਦੇ ਵਿੱਚ ਕਣਕ ਦੇ ਵਿੱਚ ਚੂਹੇ ਹੁੰਦੇ ਸੀ, ਚੂਹੇ ਨੂੰ ਖਾਣ ਦੇ ਲਈ ਸੱਪ ਹੁੰਦੇ ਆ, ਸੱਪਾਂ ਨੂੰ ਖਾਣ ਦੇ ਲਈ ਕੋਈ ਹੋਰ ਜਾਨਵਰ ਹੁੰਦਾ, ਕੋਈ ਪੰਛੀ ਹੁੰਦੇ ਆ ਜਾਂ ਕੋਈ ਐਸ ਕਿਸਮ ਦਾ ਜਿਹੜਾ ਇੱਕ ਚੇਨ ਚੱਲਦੀ ਆ ਪੂਰੇ ਦੀ ਪੂਰੀ। ਜੰਗਲ ਦੇ ਵਿੱਚ ਵੀ ਇੱਕ ਸਿਸਟਮ ਹੁੰਦਾ, ਇਸੇ ਤਰ੍ਹਾਂ ਦਾ ਸਿਸਟਮ ਅਮਰੀਕਾ ਦੇ ਵਿੱਚ ਵੀ ਆ ਕਿ ਫਲਾਣੀ ਮੱਖੀ ਉਹਨੂੰ ਵੱਡੀ ਮੱਖੀ ਖਾਂਦੀ ਆ, ਉਹਦਾ ਇੱਦਾਂ ਇੱਦਾਂ ਸਾਰਾ। ਹੁਣ ਜਿਹੜੀ ਇਹ ਲੈਂਟਰਨ ਫਲਾਈ ਆ ਇਹਨੂੰ ਖਾਣ ਵਾਲਾ ਕੁਛ ਨਹੀਂ ਅਮਰੀਕਾ 'ਚ, ਕਿਉਂਕਿ ਹੈ ਹੀ ਨਹੀਂ, ਇਹਨੂੰ ਖਾਣਾ ਕਿਹਨੇ ਸੀ? ਜਾਂ ਤੇ ਕੁਦਰਤ ਦੇ ਉਹ ਕੁਦਰਤ ਦੇ ਵਿੱਚ ਦਖਲਅੰਦਾਜ਼ੀ ਹੋ ਗਈ ਕਿ ਦੂਜੀ ਦੇਸ਼ ਦਾ ਜਿਹੜਾ ਇੱਕ ਕਹਿ ਲਓ ਇਹ ਕੀਟ ਆ ਇੱਧਰਲੇ ਪਾਸੇ ਆ ਗਿਆ, ਉਹਦੇ ਕਰਕੇ ਹੁਣ ਇਹਦਾ ਇੱਕੋ ਹੀ ਹੱਲ ਰਹਿੰਦਾ ਕਿ ਇਹਨੂੰ ਹਿਊਮਨ ਮਾਰਨ। ਨੈਚੁਰਲ ਪ੍ਰੀਡੇਟਰ ਕੋਈ ਨਹੀਂ ਆ, ਇਹਨੂੰ ਜਿਹੜੇ ਹਿਊਮਨ ਆ ਉਹ ਮਾਰਨ। ਸੋ ਜਿਹੜੇ ਉਹ ਕਹਿੰਦੇ ਆ ਕਿ ਲੋਕਲ ਸਰਕਾਰ ਜਿਹੜੀ ਇਹਨੂੰ ਫਾਈਟ ਬੈਕ ਕਰ ਰਹੀ ਹੈ ਕਿ ਕਿਸੇ ਤਰ੍ਹਾਂ ਦੇ ਐਗਜ਼ ਜਾਂ ਇਨਸੈਕਟ ਨੂੰ ਕਿਲ ਕੀਤਾ ਜਾਵੇ ਜਿੱਥੇ ਕਿਤੇ ਦੇਖਿਆ ਜਾ ਰਿਹਾ, ਉਹਦੇ ਨਾਲ ਕੀ ਹੋਊਗਾ ਕਿ ਜਿਹੜੇ ਪੈਸਟੀਸਾਈਡ ਦੀ ਵਰਤੋਂ ਆ ਉਹ ਵਧੂਗੀ, ਪਰ ਵਿਦਇਨ ਰੈਗੂਲੇਸ਼ਨ ਹੀ ਹੋਊਗੀ। ਸੋ ਬੱਗ ਜਿਹੜਾ ਇਹ ਵਿਜ਼ਿਟਰ ਦੀ ਬਹੁਤ ਜ਼ਿਆਦਾ ਇਹ ਸਮੱਸਿਆ ਹੈ, ਜਿਹੜੀ ਟੇਸਟਿੰਗ ਰੂਮ ਆ ਉੱਥੇ, ਕਿਉਂਕਿ ਤੁਹਾਡੇ ਫਰਨੀਚਰ ਦੇ ਉੱਤੇ ਸਾਰਾ ਇਹਦਾ ਆਲੇ ਦੁਆਲੇ ਤੁਹਾਡੇ ਘੁੰਮਦਾ ਰਹਿੰਦਾ ਹੈ। ਸਾਇੰਟਿਸਟ ਇਹਦੇ ਹੁਣ ਕਹਿ ਰਹੇ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਕੁਛ ਵੀ ਜਿਹੜੀ ਇਹ ਮੱਖੀ ਚੀਨ ਤੋਂ ਆਈ ਹੈ, ਇਹਦਾ ਜਿਹੜਾ ਪ੍ਰੀਡੇਟਰ ਆ ਜਿਹਨੇ ਇਹਨੂੰ ਖਾਣਾ ਹੈ, ਉਹ ਵੀ ਚੀਨ ਤੋਂ ਕਿਸੇ ਕਿਸੇ ਤਰ੍ਹਾਂ ਲਿਆ ਕੇ ਇੱਥੇ ਲਿਆਂਦਾ ਜਾਵੇ ਤੇ ਉਹਨੂੰ ਇਹਨੂੰ ਲੈਂਟਰਨ ਫਲਾਈ ਨੂੰ ਕੰਟਰੋਲ ਇਹਦੀ ਪੋਪੂਲੇਸ਼ਨ ਨੂੰ ਕੀਤਾ ਜਾ ਸਕੇ। ਪਰ ਹਜੇ ਵੀ ਇਹਦੇ ਉੱਤੇ ਬਹੁਤ ਸਾਰੇ ਜਿਹੜੇ ਅ, ਸਵਾਲ ਖੜੇ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।